ए माई, कहाँ से आई? ए माई, पहले तो बोला नहीं जाऊंगा, इधर रुकूंगा, अब जाने के बाद रोने लग गया। ਜਦੋਂ ਇਹ ਜਲੰਧਰ ਤੋਂ ਸਾਨੂੰ ਮਿਲਿਆ ਸੀ, ਇਹ ਕਹਿੰਦਾ ਮੈਂ ਕਿਸੇ ਸਰਦਾਰ ਦੇ ਘਰੇ ਕੰਮ ਕਰਦਾ ਸੀ ਵੀ ਉਹ ਮੇਰੇ ਤੋਂ ਕੰਮ ਕਰਾਉਂਦੇ ਸੀ ਮੱਕੇ ਦੇ ਖੇਤ ਦੇ ਵਿੱਚ, ਸਾਰਾ ਦਿਨ ਮੱਕਾ ਵੱਢਦਾ ਸੀ ਮੈਂ, ਜੇ ਮੈਂ ਕੰਮ ਨਹੀਂ ਕਰਦਾ ਸੀ ਤਾਂ ਕੁੱਟਦੇ ਸੀ। ਇੱਦਾਂ ਪੱਸ ਨਿਕਲ ਰਹੀ ਸੀ ਤੇ ਰੈੱਡ ਹੋਈਆਂ ਪਈਆਂ ਸੀ। ਕਈ ਦਿਨਾਂ ਦਾ ਇਹ ਧੁੱਪੇ ਹੀ ਉੱਥੇ ਬਾਹਰ ਹੀ ਸੜਕ ਤੇ ਹੀ ਰੇਲਵੇ ਲਾਈਨਾਂ ਤੇ ਹੀ ਪਿਆ ਸੀ। ਇਹ ਪਿੰਡ ਦਾ ਹੀ ਕੋਈ ਇਹਨਾਂ ਦੇ ਠੇਕੇਦਾਰ ਆ, ਜਿਵੇਂ ਕਹਿ ਦਈਏ ਕੋਈ ਨੰਬਰਦਾਰ ਹੁੰਦਾ, ਉਹ ਇਹਨੂੰ ਇਹਦੀ ਮਾਂ ਨੂੰ ਪੰਜ ਹਜ਼ਾਰ ਰੁਪਏ ਦੇ ਕੇ ਉੱਥੋਂ ਲੈ ਆਇਆ, ਇੱਥੇ ਲਿਆ ਕੇ ਇਹਨੂੰ ਵੇਚਤਾ। मारता है?
नहीं, बहुत मारता है।
हम्म। बहुत मारता है। तो फिर तुम संतोष क्या करोगे अब जाके? तुम तो अपनी बहन की भी मदद नहीं कर पाओगे। इधर रह जाते, थोड़ा काम सीख लेते, चार पैसा कमा लेते, अपनी माँ की, अपनी बहन की भी मदद कर पाते बेटा। ਸੰਤੋਸ਼ ਆਪਣੇ ਘਰ ਚੱਲਿਆ। ਬਸ ਅਰਦਾਸ ਕਰਿਓ ਇਸ ਬੱਚੇ ਦੇ ਆਉਣ ਵਾਲੇ ਜੀਵਨ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਇਹ ਬੱਚਾ ਜੀ ਸੰਤੋਸ਼ ਸਾਨੂੰ ਜਲੰਧਰ ਤੋਂ ਮਿਲਿਆ ਸੀ। ਇਹ ਬੱਚਾ ਰੇਲਵੇ ਲਾਈਨਾਂ ਦੇ ਉੱਤੇ ਪਿਆ ਸੀ ਬਹੁਤ ਮਾੜੀ ਹਾਲਤ ਦੇ ਵਿੱਚ। ਅੱਖਾਂ ਇਹਦੀਆਂ ਇੰਨੀਆਂ ਇੰਨੀਆਂ ਬਾਹਰ ਸੀ, ਹੁਣ ਤਾਂ ਬਹੁਤ ਠੀਕ ਆ, ਉਸ ਦਿਨ ਤਾਂ ਬਹੁਤ ਜ਼ਿਆਦਾ ਸੀ ਤੇ ਵਿੱਚੋਂ ਇੱਦਾਂ ਪੱਸ ਨਿਕਲ ਰਹੀ ਸੀ ਤੇ ਰੈੱਡ ਹੋਈਆਂ ਪਈਆਂ ਸੀ। ਕਈ ਦਿਨਾਂ ਦਾ ਇਹ ਧੁੱਪੇ ਹੀ ਉੱਥੇ ਬਾਹਰ ਹੀ ਸੜਕ ਤੇ ਹੀ ਰੇਲਵੇ ਲਾਈਨਾਂ ਤੇ ਹੀ ਪਿਆ ਸੀ। ਤੇ ਸਾਡੇ ਟੀਮ ਦੇ ਮੈਂਬਰਾਂ ਨੂੰ ਅਸੀਂ ਡਿਊਟੀ ਲਾਈ, ਉਹ ਜਾ ਕੇ ਉੱਥੋਂ ਲੈ ਕੇ ਆਏ ਵੀਰ ਨੂੰ। ਇੱਥੇ ਬੱਚਾ ਸਾਡੇ ਕੋਲ ਪਹੁੰਚਿਆ, ਵੀਡੀਓ ਸ਼ੇਅਰ ਕੀਤੀ। ਵੀਡੀਓ ਸ਼ੇਅਰ ਕਰਨ ਤੋਂ ਬਾਅਦ ਫਿਰ ਇਹਨੇ ਹੌਲੀ ਹੌਲੀ ਆਪਣਾ ਪਿੰਡ ਦਾ ਨਾਮ ਦੱਸਿਆ, ਫਿਰ ਇਹਨੇ ਡਿਸਟ੍ਰਿਕਟ ਦੱਸਿਆ, ਜ਼ਿਲ੍ਹਾ ਦੱਸਿਆ ਬਿਹਾਰ ਦਾ, ਸਹਰਸਾ ਜ਼ਿਲ੍ਹਾ। ਫਿਰ ਅਸੀਂ ਸਾਡੇ ਟੀਮ ਦੇ ਮੈਂਬਰ ਅਸ਼ਵਨੀ ਬਾਈ ਜੀ, ਉਹਨਾਂ ਨੇ ਹੌਲੀ ਹੌਲੀ ਕੋਸ਼ਿਸ਼ ਕਰਕੇ ਪੁਲਿਸ ਥਾਣੇ ਸੰਪਰਕ ਕੀਤਾ। ਫਿਰ ਉੱਥੋਂ ਨੰਬਰ ਲਿਆ ਇਹਨਾਂ ਦੇ ਪਿੰਡ ਦੇ ਕਿਸੇ ਪੱਤਰਕਾਰ ਦਾ, ਸੌਰੀ ਡਾਕਟਰ ਦਾ। ਫਿਰ ਡਾਕਟਰ ਨੇ ਜਾ ਕੇ, ਕਿਉਂਕਿ ਬਿਲਕੁਲ ਬਾਹਰ ਦਿਹਾਤੀ ਇਲਾਕੇ 'ਚ ਰਹਿੰਦਾ, ਜਿਵੇਂ ਆਦੀਵਾਸੀ ਏਰੀਆ ਹੁੰਦਾ, ਫਿਰ ਉੱਥੇ ਜਾ ਕੇ ਇਹਦੀ ਮੰਮੀ ਲੱਭੀ ਉਹਨੇ, ਇਹਦੀ ਮਦਰ ਨਾਲ ਗੱਲ ਕਰਾਈ। ਤਾਂ ਫਿਰ ਸਾਨੂੰ ਪਤਾ ਲੱਗਿਆ ਜਦੋਂ ਫੋਟੋਆਂ ਆਈਆਂ ਵੀ ਇਹਦੀ ਮਦਰ ਦੀਆਂ ਵੀ ਅੱਖਾਂ ਸੇਮ ਇਦਾਂ ਹੀ ਆ ਜਿਵੇਂ ਇਹਦੀਆਂ ਵਾ, ਵੀ ਇਹ ਜੀਨਸ ਦੇ ਰਾਹੀਂ ਇਹ ਬਿਮਾਰੀ ਮਿਲੀ ਹੋਈ ਆ ਮਾਂ ਪਿਓ ਨੂੰ। ਫਿਰ ਇਹ ਇਕੱਲੇ ਦੋਨੇ ਮਾਂ ਪੁੱਤ ਹੀ ਆ, ਨਾ ਕੋਈ ਭੈਣ ਆ, ਨਾ ਕੋਈ ਭਰਾ, ਨਾ ਫਾਦਰ ਆ ਇਹਦਾ, ਕੋਈ ਹੋਰ ਨਹੀਂ। ਇਹਨੂੰ ਇਹਨੇ ਵੀ ਸਾਨੂੰ ਇਹ ਗੱਲ ਦੱਸੀ ਸੀ ਜਦੋਂ ਇਹ ਜਲੰਧਰ ਤੋਂ ਸਾਨੂੰ ਮਿਲਿਆ ਸੀ। ਇਹ ਕਹਿੰਦਾ ਮੈਂ ਕਿਸੇ ਸਰਦਾਰ ਦੇ ਘਰੇ ਕੰਮ ਕਰਦਾ ਸੀ ਵੀ ਉਹ ਮੇਰੇ ਤੋਂ ਕੰਮ ਕਰਾਉਂਦੇ ਸੀ ਮੱਕੇ ਦੇ ਖੇਤ ਦੇ ਵਿੱਚ, ਸਾਰਾ ਦਿਨ ਮੱਕਾ ਵੱਢਦਾ ਸੀ ਮੈਂ, ਤੇ ਜੇ ਮੈਂ ਕੰਮ ਨਹੀਂ ਕਰਦਾ ਸੀ ਤਾਂ ਕੁੱਟਦੇ ਸੀ, ਘਰੇ ਨਹੀਂ ਸੀ ਜਾਣ ਦਿੰਦੇ, ਜ਼ਬਰਦਸਤੀ ਇਹ ਤੋਂ ਕੰਮ ਕਰਾਇਆ ਜਾ ਰਿਹਾ ਸੀ। ਇਹ ਪਿੰਡ ਦਾ ਹੀ ਕੋਈ ਇਹਨਾਂ ਦੇ ਠੇਕੇਦਾਰ ਆ, ਜਿਵੇਂ ਕਹਿ ਦਈਏ ਕੋਈ ਨੰਬਰਦਾਰ ਹੁੰਦਾ, ਉਹ ਇਹਨੂੰ ਇਹਦੀ ਮਾਂ ਨੂੰ ਪੰਜ ਹਜ਼ਾਰ ਰੁਪਏ ਦੇ ਕੇ ਉੱਥੋਂ ਲੈ ਆਇਆ ਤੇ ਇੱਥੇ ਲਿਆ ਕੇ ਇਹਨੂੰ ਵੇਚਤਾ। ਤੇ ਉਹ ਬੰਦੇ ਨੇ ਇਹ ਤੋਂ ਇੰਨਾ ਕੁ ਕੰਮ ਲਿਆ, ਇਹਦੇ ਨਾਲ ਬਹੁਤ ਹੀ ਜ਼ਿਆਦਾ ਬਦਸਲੂਕੀ ਕੀਤੀ ਤੇ ਇਹ ਉੱਥੋਂ ਡਰਦਾ ਰਾਤ ਨੂੰ ਕਿਤੇ ਭੱਜਿਆ ਆ। ਭੱਜਿਆ ਹੋਇਆ ਲੁਧਿਆਣੇ, ਉੱਥੇ ਜਲੰਧਰ ਸਟੇਸ਼ਨ ਤੇ ਆ ਕੇ ਬੈਠ ਗਿਆ। ਉੱਥੋਂ ਕੁਝ ਵੀਰਾਂ ਨੇ ਸਾਨੂੰ ਵੀਡੀਓ ਭੇਜੀ, ਸਾਡੇ ਟੀਮ ਮੈਂਬਰ ਲੈ ਆਏ ਤੇ ਇਸ ਤਰ੍ਹਾਂ ਇਹ ਸਾਡੇ ਕੋਲੇ ਪਹੁੰਚਿਆ ਸੀ। ਫਿਰ ਇਹਦੀ ਮਦਰ ਜਦੋਂ ਆਈ, ਜਦੋਂ ਇਹਨਾਂ ਨਾਲ ਫੋਨ ਤੇ ਗੱਲ ਹੋਈ, ਉੱਥੇ ਘਰੇ ਡਾਕਟਰ ਗਿਆ, ਉਹਨੇ ਗੱਲ ਕੀਤੀ, ਇਹ ਕਹਿੰਦੇ ਅਸੀਂ ਆ ਨਹੀਂ ਸਕਦੇ, ਵੀ ਮੈਨੂੰ ਦਿਖਾਈ ਨਹੀਂ ਦਿੰਦਾ ਸਹੀ, ਮੈਨੂੰ ਅਨਪੜ੍ਹ ਆ, ਮੇਰੇ ਆਉਣ ਦਾ ਕੋਈ ਸਾਧਨ ਨਹੀਂ। ਫਿਰ ਅਸੀਂ ਇਹਨਾਂ ਦੇ ਪਿੰਡ ਦੀ ਇੱਕ ਔਰਤ ਦੇ ਨਾਲ ਗੱਲ ਕੀਤੀ, ਉਹ ਥੋੜ੍ਹੀ ਪੜ੍ਹੀ ਲਿਖੀ ਸੀ ਭੈਣ, ਉਹ ਨਾਲ ਆਈ। ਅਸੀਂ ਇੱਥੋਂ ਗੂਗਲ ਪੇ ਕਰਤੇ ਪੈਸੇ ਚਾਰ ਹਜ਼ਾਰ ਰੁਪਈਆ ਵੀ ਤੁਸੀਂ ਕਿਰਾਇਆ ਲਾ ਕੇ ਆ ਜਾਓ। ਫਿਰ ਇਹ ਇਹਦੀ ਮਦਰ ਇੱਥੇ ਆਈ ਸਾਡੇ ਕੋਲੇ ਸੰਤੋਸ਼ ਦੀ, ਤਿੰਨ ਦਿਨ ਇਹ ਉਹ ਇੱਥੇ ਰਹੇ। ਤਿੰਨ ਦਿਨਾਂ ਬਾਅਦ ਪਤਾ ਨਹੀਂ ਸੰਤੋਸ਼ ਨੂੰ ਆਏ ਤਾਂ ਉਹ ਲੈਣ ਸੀਗੇ। ਫਿਰ ਸੰਤੋਸ਼ ਕਹਿੰਦਾ ਮੈਂ ਜਾਣਾ ਨਹੀਂ ਜੀ, ਮੈਂ ਇੱਥੇ ਹੀ ਰਹਿਣਾ। ਇਹਦੀ ਮੰਮੀ ਵੀ ਕਹਿੰਦੀ ਵੀ ਇਹਨੂੰ ਇੱਥੇ ਹੀ ਰੱਖ ਲਓ ਜੀ ਤੁਸੀਂ, ਅਸੀਂ ਉੱਥੇ ਕੀ ਕਰਨਾ, ਵੀ ਸਾਨੂੰ ਤਾਂ ਰੋਟੀ ਵੀ ਨਹੀਂ ਮਿਲਦੀ ਖਾਣ ਨੂੰ ਉੱਥੇ, ਵੀ ਇਹਨੂੰ ਇੱਥੇ ਥੋੜ੍ਹਾ ਬਹੁਤਾ ਕੋਈ ਕੰਮ ਸਿਖਾ ਦਿਓ। ਚਲੋ ਅਸੀਂ ਸੋਚਿਆ ਵੀ ਇਹਨੂੰ ਪੜ੍ਹਨ ਲਾ ਦਾਂਗੇ, ਕਹਿੰਦਾ ਮੈਂ ਪੜ੍ਹਨਾ ਨਹੀਂ। ਅਸੀਂ ਸੋਚਿਆ ਵੀ ਚਲ ਕੰਮ ਸਿੱਖ ਲੂ, ਕੋਈ ਲੱਕੜੀ ਦਾ ਕੰਮ ਸਿਖਾ ਦਿੰਦੇ ਹਾਂ ਜਾਂ ਬਿਜਲੀ ਦਾ ਕੰਮ ਸਿਖਾ ਦਿੰਦੇ ਹਾਂ, ਕੋਈ ਹੁਨਰ ਆ ਜੂ ਇਹਦੇ ਹੱਥ 'ਚ। ਇਹਨੂੰ ਅਸੀਂ ਇੱਥੇ ਆਪਣੇ ਕੋਲੇ ਰੱਖ ਲਿਆ। ਹਜੇ ਇਹਦੀ ਮਦਰ ਨੂੰ ਮੁੜ ਕੇ ਵਾਪਸ ਗਈ ਨੂੰ ਵੀਹ ਕੁ ਦਿਨ ਹੀ ਹੋਏ ਸੀ, ਇਹ ਇੱਥੋਂ ਭੱਜ ਗਿਆ ਸਾਡੇ ਕੋਲੋਂ। ਫਿਰ ਉੱਥੋਂ ਰਾਹ 'ਚ ਸਾਡੇ ਟੀਮ ਮੈਂਬਰ ਨੇ ਦੇਖ ਲਿਆ, ਉਹ ਫੜ ਕੇ ਲੈ ਕੇ ਆਇਆ। ਫਿਰ ਇਹਨੂੰ ਮੈਂ ਪੁੱਛਿਆ, ਇਹ ਕਹਿੰਦਾ ਜੀ ਮੈਂ ਤਾਂ ਘਰ ਜਾਣਾ। ਤਾਂ ਬੜਾ ਸਮਝਾਇਆ, ਕਾਉਂਸਲਿੰਗ ਕੀਤੀ ਵੀ ਕੋਈ ਗੱਲ ਨਹੀਂ। ਇਹਦੀ ਮਦਰ ਨੂੰ ਫੋਨ ਕਰਨ ਲਈ ਵੀ ਸਾਨੂੰ ਬਹੁਤ ਕੋਸ਼ਿਸ਼ ਕਰਨੀ ਪੈਂਦੀ ਹੈ। ਪਹਿਲਾਂ ਉਹ ਡਾਕਟਰ ਨਾਲ ਗੱਲ ਕਰਨੀ ਪੈਂਦੀ ਹੈ, ਫਿਰ ਡਾਕਟਰ ਕੰਮ ਛੱਡ ਕੇ ਸ਼ਹਿਰ ਤੋਂ ਇਹਨਾਂ ਦੇ ਪਿੰਡ ਜਾਂਦਾ, ਫਿਰ ਉਹ ਜਾ ਕੇ ਗੱਲ ਕਰਾਉਂਦਾ। ਤਾਂ ਇਹਦੀ ਮਦਰ ਨੂੰ ਕਿਹਾ ਵੀ ਤੁਸੀਂ ਆ ਕੇ ਲੈ ਜਾਓ, ਕਹਿੰਦੀ ਮੈਂ ਵੀ ਨਹੀਂ ਆ ਸਕਦੀ, ਤੁਸੀਂ ਇਹਨੂੰ ਬੱਸ ਬਿਠਾ ਦਿਓ। ਤਾਂ ਫਿਰ ਬੱਸ ਵੀ ਨਹੀਂ ਸੀ ਬਿਠਾ ਸਕਦੇ, ਬੱਚਾ ਛੋਟਾ, ਸਾਨੂੰ ਐ ਸੀ ਵੀ ਹੋਰ ਨਾ ਘਰੇ ਪਹੁੰਚੇ ਹੀ ਨਾ ਬਾਅਦ ਦੇ ਵਿੱਚ, ਫਿਰ ਆਪਾਂ ਕੀ ਕਰਾਂਗੇ। ਫਿਰ ਸਾਡੇ ਚਾਈਲਡ ਵੈਲਫੇਅਰ ਕਮੇਟੀ ਆ, ਉਹਨਾਂ ਨਾਲ ਵੀ ਸੰਪਰਕ ਕੀਤਾ ਸੀ। ਉਹ ਕਹਿੰਦੇ ਵੀ ਜਦੋਂ ਚਿਰ ਇਹਦੀ ਮਦਰ ਨਹੀਂ ਆਉਂਦੇ ਉਹਨਾਂ ਟਾਈਮ ਤੁਸੀਂ ਭੇਜ ਨਹੀਂ ਸਕਦੇ ਇਹਨੂੰ। ਤਾਂ ਫਿਰ ਫਿਰ ਡਾਕਟਰ ਸਾਹਿਬ ਨਾਲ ਗੱਲ ਕਰਕੇ ਇੱਥੋਂ ਪੈਸੇ ਭੇਜੇ, ਉਹਨਾਂ ਦੇ ਖਾਤੇ 'ਚ ਪਾਏ। ਹੁਣ ਇਹਦੀ ਮੰਮੀ, ਇਹ ਜੇ ਕੌਣ ਹੈ ਮਾਂ, ਜੇ ਕੌਣ ਹੈ?
बेटी।
तुम्हारी बेटी?
हाँ।
इसकी बहन है?
हाँ भाई।
तुम तो बोलते थे अकेला ही है जी। कितने भाई बहन है जी?
हाँ, यहाँ पर भाई है, यहाँ पर बहन है।
कितना बहन है?
ये को एक गो।
अच्छा, दोनों ही हैं बस।
या।
इसका शादी हो रखा है?
हाँ, बस ये करो दुल्हा है पागल, जिसे बात है।
इसका पति?
हाँ, एक दुल्हा निशेबाज है।
हाँ।
यही इस्तेमाल करता है।
मारता है?
नहीं।
हम्म।
बहुत मारता है।
बहुत मारता है?
है, दारू पी लिया है।
दारू पीता है?
मारता है एकरा।
इसको?
हाँ।
ये दो बच्चे हैं इसके। पति क्या काम करता है?
कुछ नहीं।
कुछ नहीं करता। तो फिर तुम संतोष क्या करोगे अब जाके? तुम तो अपनी बहन की भी मदद नहीं कर पाओगे। इधर रह जाते, थोड़ा काम सीख लेते, चार पैसा कमा लेते, अपनी माँ की, अपनी बहन की भी मदद कर पाते। बेटा, क्या करोगे वहां जाकर?
हाँ।
चलो तो करो कम।
देखो, आंख भी तुम्हारा कितना छोटी हो गया है अभी दवाई के साथ, ठीक हो रहा है आंख तुम्हारा।
की कहा है बेटा? ਇਹਨੇ ਸੁਣੋ ਨੇ।
ਹੁਣ ਇੱਥੇ ਆਪਾਂ ਇਹੀ ਕਹਿ ਸਕਦੇ ਹਾਂ ਵੀ ਕੁਝ ਚੀਜ਼ਾਂ ਕਿਸਮਤ ਦੀਆਂ, ਕੁਝ ਚੀਜ਼ਾਂ ਕਰਮਾਂ ਦੀ ਗੱਲ ਆ, ਕੁਝ ਸਾਡਾ ਅੰਨ ਜਲ ਆ ਜਿਹੜਾ ਸਾਨੂੰ ਆਪਣੇ ਆਪ ਉੱਥੇ ਖਿੱਚ ਕੇ ਲੈ ਕੇ ਜਾਂਦਾ। ਜਿਵੇਂ ਪਹਿਲਾਂ ਸੰਤੋਸ਼ ਦੀ ਮਾਂ ਨੇ ਪੰਜ ਹਜ਼ਾਰ ਦੇ ਚੱਕਰ 'ਚ ਠੇਕੇਦਾਰ ਦੇ ਨਾਲ ਪੁੱਤ ਇੱਥੇ ਭੇਜਤਾ ਤੇ ਉਹਨੇ ਅੱਗੋਂ ਇਹਨੂੰ ਵੇਚ ਹੀ ਦਿੱਤਾ ਗਾਹਾਂ। ਉੱਥੇ ਅੰਜਲ ਸੀ, ਉੱਥੇ ਜਿਹੜੀ ਇਹਨੇ ਕੁੱਟ ਖਾਧੀ, ਉੱਥੇ ਇਹਨੇ ਵਿਚਾਰੇ ਨੇ ਜਿਹੜਾ ਬਰਦਾਸ਼ਤ ਕੀਤਾ। ਉਸ ਤੋਂ ਬਾਅਦ ਇੱਥੇ ਸਾਡੇ ਕੋਲੇ ਆਉਣਾ, ਸਾਡੇ ਕੋਲੇ ਇੱਥੇ ਅੰਜਲ, ਹੁਣ ਫੇਰ ਵਾਪਸ ਇੰਨੀ ਕੋਸ਼ਿਸ਼ ਕਰਨ ਦੇ ਬਾਵਜੂਦ ਫੇਰ ਵਾਪਸ ਉੱਥੇ ਜਾ ਰਿਹਾ। waheguru ਕਿਰਪਾ ਕਰਨ, ਉਹ ਅੱਲਾ, ਉਹ ਰਾਮ, ਉਹ waheguru, ਉਹ ਭਗਵਾਨ ਮਿਹਰ ਕਰਨ ਸੰਤੋਸ਼, ਕਿਉਂਕਿ ਸਾਡੇ ਨਾਲ ਜਦੋਂ ਕੋਈ ਇਨਸਾਨ ਜੁੜ ਜਾਂਦਾ, ਸਾਨੂੰ ਇਦਾਂ ਹੁੰਦਾ ਵੀ ਉਹਦੇ ਨਾਲ ਕੁਝ ਚੰਗਾ ਹੀ ਹੋਵੇ। ਤੇ ਅਸੀਂ ਇਹੀ ਉਮੀਦ ਕਰਦੇ ਹਾਂ, waheguru ਅੱਗੇ ਅਰਦਾਸ ਕਰਦੇ ਹਾਂ ਵੀ ਇਸ ਬੱਚੇ ਨਾਲ ਅੱਗੋਂ ਕੁਝ ਚੰਗਾ ਹੀ ਹੋਵੇ, ਇਹਨੂੰ ਅਕਲ ਆਈ ਹੋਵੇ, ਇਹ ਆਪਦੇ ਉੱਥੇ ਜਾ ਕੇ ਕੋਈ ਕੰਮਕਾਰ ਕਰੇ, ਆਪਣੀ ਮਾਂ ਦੀ ਸੇਵਾ ਕਰੇ, ਆਪਣੇ ਘਰ ਦੇ ਵਿੱਚ ਕੁਝ ਖਾਣ ਪੀਣ ਦਾ ਇੰਤਜ਼ਾਮ ਕਰ ਸਕੇ। ਬਹੁਤ ਸਾਰੇ ਲੋਕ ਅੱਜ ਵੀ ਸਾਡੇ ਦੇਸ਼ ਦੇ ਵਿੱਚ ਇਸ ਤਰ੍ਹਾਂ ਦੀ ਜੀਵਨ, ਇਸ ਤਰ੍ਹਾਂ ਦੀ ਜ਼ਿੰਦਗੀ ਬਤੀਤ ਕਰਦੇ ਆ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਆ ਕਈ ਵਾਰੀ ਤਾਂ ਐਂ ਲੱਗਦਾ ਵੀ ਜਿਹੜੀ ਸੰਤਾਲੀ ਦੇ ਵਿੱਚ ਆਜ਼ਾਦੀ ਲਈ ਆ, ਉਹ ਸਾਰੀ ਉਹ ਬੇਮਾਇਨੇ ਆ, ਉਹਦਾ ਕੋਈ ਫਾਇਦਾ ਨਹੀਂ ਹੋਇਆ। ਸ਼ਾਇਦ ਅੱਜ ਅੰਗਰੇਜ਼ ਇਸ ਇੰਡੀਆ ਨੂੰ, ਇਸ ਭਾਰਤ ਨੂੰ ਹੋਰ ਚੰਗੇ ਤਰੀਕੇ ਨਾਲ, ਹੋਰ ਬੈਟਰ ਤਰੀਕੇ ਨਾਲ ਚਲਾ ਸਕਦੇ, ਪਰ ਜਿਹੜੇ ਸਾਡੇ ਦੇਸ਼ ਦੇ ਕਾਲੇ ਅੰਗਰੇਜ਼ ਸਾਡੇ ਲੀਡਰਾਂ ਨੇ ਅੱਜ ਸਾਨੂੰ ਪਝੱਤਰ ਸਾਲ ਆਜ਼ਾਦੀ ਦੇ ਹੋਣ ਤੋਂ ਬਾਅਦ ਵੀ ਇਸ ਹਾਲਾਤ 'ਚ ਰੱਖਿਆ ਹੋਇਆ। ਸੰਤੋਸ਼ ਆਪਣੇ ਘਰ ਚੱਲਿਆ, ਬਸ ਅਰਦਾਸ ਕਰਿਓ ਇਸ ਬੱਚੇ ਦੇ ਆਉਣ ਵਾਲੇ ਜੀਵਨ ਵਾਸਤੇ। waheguru ਜੀ ਕਾ ਖਾਲਸਾ, waheguru. ठीक है संतोष, इधर रुकना है, जाना है? रुक जाओ इधर हैं। चलो कोई बात नहीं, चले जाओ, ठीक है।